Sarbjit sangrurvi ਦੀ ਕਵਿਤਾ ਗੁੱਸਾ ਮੈਨੂੰ ਚੜ੍ਹਿਆ ਹੋਇਆ ਏ ਬੜਾ ਹੀ ਅੱਜ। ਗੁੱਸਾ ਮੈਨੂੰ ਚੜ੍ਹਿਆ ਹੋਇਆ ਏ ਬੜਾ ਹੀ ਅੱਜ, ਜੇ ਚਾਹੁੰਦਾ ਏ ਖੈਰੀਅਤ ਆਪਣੀ ਤੂੰ, ਜਲਦੀ ਇੱਥੋਂ ਭੱਜ, ਜਲਦੀ ਇੱਥੋਂ ਭੱਜ। ਗੁੱਸਾ ਮੈਨੂੰ ਚੜ੍ਹਿਆ ਹੋਇਆ ਏ ਬੜਾ ਹੀ ਅੱਜ, ਜੇ ਚਾਹੁੰਦਾ ਏ ਖੈਰੀਅਤ ਆਪਣੀ ਤੂੰ, ਜਲਦੀ ਇੱਥੋਂ ਭੱਜ, ਜਲਦੀ ਇੱਥੋਂ ਭੱਜ। ਗੁੱਸੇਖੋਰ ਨੂੰ ਗੁੱਸਾ ਹੈ ਖੋਰ ਦਿੰਦਾ, ਗੁੱਸੇਖੋਰ ਨੂੰ ਗੁੱਸਾ ਹੈ ਖੋਰ ਦਿੰਦਾ, ਅਕਲ ਸਾਰੀ ਨੂੰ ਹੈ ਭੋਰ ਦਿੰਦਾ, ਅਕਲ ਸਾਰੀ ਨੂੰ ਹੈ ਭੋਰ ਦਿੰਦਾ। ਗੁੱਸਾ ਕਰਵਾ ਦਿੰਦਾ ਕਈ ਵਾਰੀ, ਗੁੱਸਾ ਕਰਵਾ ਦਿੰਦਾ ਕਈ ਵਾਰੀ, ਗੁਨਾਹ ਬੜੇ ਭਾਰੇ, ਗੁਨਾਹ ਬੜੇ ਭਾਰੇ। ਦਵਾਏ ਸਜ਼ਾ ਜਿਹੜੇ, ਦਵਾਏ ਸਜ਼ਾ ਜਿਹੜੇ, ਕਰਨ ਕਰੂਰ ਕਾਰੇ, ਕਰਨ ਕਰੂਰ ਕਾਰੇ। ਗੁੱਸਾ ਇਨਸਾਨੀਅਤ ਸਾਰੀ ਖੋਹ ਲੈ ਜਾਂਦਾ ਏ, ਗੁੱਸਾ ਇਨਸਾਨੀਅਤ ਸਾਰੀ ਖੋਹ ਲੈ ਜਾਂਦਾ ਏ, ਕਰਵਾ ਕੋਈ ਨਾ ਕੋਈ ਫਿਰ ਗੁਨਾਹ ਬਹਿ ਜਾਂਦਾ ਏ, ਕਰਵਾ ਕੋਈ ਨਾ ਕੋਈ ਫਿਰ ਗੁਨਾਹ ਬਹਿ ਜਾਂਦਾ ਏ। ਗੁੱਸਾ, ਗੁੱਸਾ, ਹਾਂ।